ਗੱਲ ਨਹੀਂ ਬਣੀ। ਉਹ ਜਲਾਲਪੁਰੀਆ ਬਲਵੀਰ ਦੇਖਦਾ ਵੀ ਅੱਜ ਅੱਜ ਕਹਿੰਦੇ ਸੰਗਵਾਲ ਦੇ ਵਿੱਚ d.t.o ਉਹ ਚਲਾਨ ਕੱਟਣ ਨੂੰ ਫਿਰਦਾ ਅੱਜ ਤੇ ਕਹਿੰਦੇ ਚਲਾਨ ਕੱਟਣ ਨੂੰ ਫਿਰਦਾ ਇਹ ਕਬੱਡੀ ਦਾ d.t.o. ਆਓ ਚੋਲਾ ਸਾਹਿਬ ਦੀ ਧਰਤੀ, ਆਓ ਬੱਲੇ ਬੱਲੇ ਹੋ ਗਈ ਮੇਰੇ ਪੰਜਾਬੀ ਵੀਰੋ।
ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਪੁੱਜ ਜਾਣਗੀਆਂ। ਅਗਲੀਆਂ ਟੀਮਾਂ ਨੂੰ ਬੇਨਤੀ ਕਰਦੇ ਆ। ਐਨ ਕਹਿੰਦੇ ਸੜਕ ਦਾ ਕਿਨਾਰਾ ਹੈ, ਆਹ ਚੋਟੀ ਦੀ ਗਰਾਊਂਡ ਹੈ ਤੇ ਚੋਟੀ ਦੀ ਗਰਾਊਂਡ ਦੇ ਵਿੱਚ ਆਹ ਚੋਟੀ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਕਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹਨੇ ਅੱਜ ਉਹਨੇ ਅੱਜ
ਦੋ ਜੱਫੇ ਸੁੱਖਾ ਰੰਧਾਵਾ, ਹੈਪੀ ਬਾਈ ਤੇ ਲਾਭੋਣੀ ਕਹਿੰਦੇ ਉਹ ਵੀਹ ਹਜ਼ਾਰ। ਆਲਮਗੀਰ ਜੀ, ਆਓ ਸਾਹਮਣੇ ਕਹਿੰਦੇ ਅਰਸ਼, ਪਹਿਲਾ ਜੱਫਾ ਕਹਿੰਦੇ ਲੱਗਣ ਜਾ ਰਿਹਾ ਹੈ। ਸੁੱਖਾ ਰੰਧਾਵਾ ਨਾਲ ਕਹਿੰਦੇ ਹੈਪੀ ਜੀ ਸਾਡੇ ਤੇ ਲਾਭੋਣੀ ਐਲਾਨ ਕਰਦੇ ਆ ਵੀ ਇਹਦੇ ਦੋ ਜੱਫੇ ਆਲਮਗੀਰ ਜੀ ਵੀਹ ਹਜ਼ਾਰ ਦੇ, ਉਹ ਕਹਿੰਦੇ ਪੰਜ ਹਜ਼ਾਰ ਦਾ ਹੋਵੇਗਾ। ਫਰਿਆਦ ਹਰ ਜੱਫਾ ਉਹ ਕਹਿੰਦੇ ਪੰਜ ਹਜ਼ਾਰ ਦਾ ਹੋਵੇਗਾ। ਜਿੰਨੇ ਜੱਫੇ ਲਾਗੇ ਹੁਣ ਤੋਂ ਲੈ ਕੇ ਗਿਣੀ ਚੱਲਿਓ। ਉਹ ਪਾਡਾ ਮਾਲਾ ਸਾਡਾ ਵੀਰ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਨਾਲ ਸਾਡੇ ਸਤਿਕਾਰ ਦੇ ਯੋਗ ਨੇ ਕੈਂਪੀ ਪਟਾਰਾ ਜੀ, ਕੈਂਪੀ ਪਟਾਰਾ ਵੱਡੇ ਵੀਰ ਨੇ, ਤਰਲੋਚਨ ਸਰਪੰਚ।